ਜੀ। ਨੌ ਵੱਜ ਗਏ ਆ ਮਿੱਤਰੋ ਪਿਆਰਿਓ, ਤੇ ਜਲਵਾਨੀਆਂ ਜਿਹੜਾ ਹੈਗਾ ਉਹ ਪਾਰ ਕਰ ਰਹੇ ਆ।
ਚੱਲ ਮੈਨੂੰ ਐ ਸੀਗਾ ਮੈਂ ਯਾਰ
ਉਧਰੋਂ ਰਾਤ ਦਾ ਹੁਣ ਟਾਰਗੇਟ ਹੈਗਾ ਵੀ ਅੱਜ ਤਾਂ ਚੱਲਾਂਗੇ ਹੀ, ਕਿਉਂਕਿ ਪਾਰਟੀ ਅੱਗੇ ਫੋਨ ਕਰ ਰਹੀ ਆ ਮਾਲ ਲਈ ਵੀ ਕੱਲ ਨੂੰ ਗੱਡੀ ਲਾ ਦਿਓ। ਹੁਣ ਇੱਥੋਂ ਬੀੜ ਜਿਹੜਾ ਹੈਗਾ ਸਾਡੀ ਲੋਕੇਸ਼ਨ ਕਰੀਬ ਪੰਜ ਸੌ ਪਈ ਆ, ਤੇ ਅੱਜ ਰਾਤੋਂ ਰਾਤ ਚੱਲਦੇ ਜਾਵਾਂਗੇ ਤੇ ਨਿਬੇੜਾਂਗੇ ਬਾਟ ਨੂੰ ਜਿੰਨਾ ਵੱਧ ਤੋਂ ਵੱਧ ਹੋਇਆ।
ਵੀਡੀਓ ਜੀ ਇਹਦਾ ਇੱਥੇ ਫੋਨ ਦਾ ਚਾਰਜਰ ਖਰਾਬ ਹੋ ਗਿਆ ਮੇਰੇ ਵਾਲਾ,
ਜਾਣੀ ਧੁਲੀਆ ਪਹਿਲਾ ਟਾਰਗੇਟ ਆ। ਇੱਥੋਂ ਇੱਕ ਸੌ ਪੱਚੀ ਕੁ ਕਿਲੋਮੀਟਰ ਆ, ਹਲੇ ਨੌ ਵੱਜ ਗਏ। ਜਾਣੀ ਜੇ ਸਹੀ ਤੰਦਰੁਸਤੀ ਨਾਲ ਤੁਰੇ ਗਏ ਤੇ ਬਾਰਾਂ ਕੁ ਵਜੇ ਨੂੰ ਕਵਰ ਹੋਣਾ ਚਾਹੀਦਾ ਤਿੰਨ ਘੰਟਿਆਂ ਦੇ ਵਿੱਚ। ਉਸ ਤੋਂ ਬਾਅਦ ਫਿਰ ਰਾਤ ਨੂੰ ਅੱਜ ਪ੍ਰਮਾਤਮਾ ਕਿਰਪਾ ਰੱਖੇ ਤੁਰੇ ਜਾਣਾ ਸਿੱਧੇ। ਲਓ ਜੀ, ਅੱਜ ਪਹਿਲੀ ਵਾਰੀ ਕਰਮਾਂ ਵਾਲੀ ਦੀ ਵੀਡੀਓ ਦੂਜੀ ਗੱਡੀ 'ਚ ਬੈਠ ਕੇ ਜਾਂਦੀ ਦੀ ਬਣਾ ਰਿਹਾ।
ਪਰਸੋਂ ਨੂੰ ਖਾਲੀ ਕਰਕੇ ਜਿੱਥੇ ਇਹਨਾਂ ਨੇ ਖਾਲੀ ਕਰਨੀ ਆ, ਉਹ ਇੱਕ ਜਗ੍ਹਾ ਤੇ ਇਕੱਠੇ ਹੋ ਜਾਣ ਖਾਲੀ ਕਰਕੇ। ਟਰਾਂਸਪੋਰਟ ਦਾ ਫੋਨ ਤਾਂ ਆ ਗਿਆ ਇਹਨੂੰ।
ਤੇ ਉਹਦੇ ਲਓ ਜੀ, ਆਹ ਦੇਖਿਓ, ਪਛਾਣਿਓ, ਇਹਨੇ ਬਹੁਤ ਖੂਨ ਦੇ ਹੰਝੂ ਰਵਾਇਆ ਸਾਰਿਆਂ ਨੂੰ। ਇਹ ਸੀਗੇ ਬਾਰਡਰ ਜਿਹੜੇ ਹੁਣ ਬੰਦ ਹੋ ਗਏ, ਗੁੰਡਿਆਂ ਦੇ ਅੱਡੇ। ਮਹਾਰਾਜ, ਇਹੋ ਜਿਹਾ ਕੁਝ ਵੀ ਦੇਖਿਆ ਲੋਕਾਂ ਦੀ ਵੀਹ ਵੀਹ ਕਿਲੋ ਵਜਨ ਦੇ ਫਰਕ ਨਾਲ ਵੀਹ ਵੀਹ ਹਜ਼ਾਰ ਦੇ ਚਲਾਨ ਵੀ ਹੁੰਦੇ ਦੇਖਿਆ ਲੋਕਾਂ ਦੇ, ਵੀਹ ਵੀਹ ਹਜ਼ਾਰ ਦੇ। ਜਾਣੀ ਚਾਹੇ ਕਾਗਜ਼ ਪੱਤਰ ਪੂਰਾ ਸਹੀ ਹੁੰਦਾ ਸੀ ਗੱਡੀ ਦਾ, ਬਾਰਡਰ ਜਦੋਂ ਦਿਮਾਗ 'ਚ ਆ ਜਾਂਦਾ ਸੀ ਨਾ ਵੀ ਬਾਰਡਰ ਪਾਰ ਕਰਨਾ, ਉਹ ਦਿਮਾਗ ਉਹਨਾਂ ਟਾਈਮ ਫ੍ਰੀ ਨਹੀਂ ਸੀ ਹੁੰਦਾ ਜਿੰਨਾ ਟਾਈਮ ਬਾਰਡਰ ਪਾਰ ਨਹੀਂ ਸੀ ਹੁੰਦਾ। ਬਹੁਤ ਧੱਕਾ ਕਰਦੇ ਸੀ ਇਹ। ਦੇਖੋ ਲਾਈਨਾਂ ਲੱਗੀਆਂ ਹੋਈਆਂ ਇੱਥੇ ਕਿਤੇ ਦੀਂਦੀਆਂ ਨੇ, ਆ ਸਾਰਾ ਭਰਿਆ ਪਿਆ ਹੁੰਦਾ ਸੀ। ਹੁਣ ਇਹ ਸਮਝੋ ਬਾਹਰ ਆ ਗੱਲ। ਮਿੱਤਰੋ ਪਿਆਰਿਓ, ਸਵਾ ਦਸ ਹੋ ਗਏ ਤੇ ਆਪਾਂ ਅਗਲਾ ਘਾਟ ਪਲਾਸਨੇਰ ਵਾਲਾ ਹੋ ਗਿਆ ਐਂਟਰ। ਤੇ ਅੱਗੇ ਜਿੰਨੀ ਵਾਰੀ ਇੱਥੋਂ ਦੀ ਲੰਘੇ ਆ ਤਕਰੀਬਨ ਦਿਨ ਟਾਈਮ ਹੀ ਲੰਘੇ ਆ ਜਾਂਦੇ ਹੋਏ, ਤਾਂ ਵਾਪਸੀ ਤੇ ਜ਼ਰੂਰ ਰਾਤ ਨੂੰ ਇੱਕ ਡੇਢ ਦੋ ਵਜੇ ਪਾਰ ਕਰਿਆ। ਇੱਧਰੋਂ ਜਾਂਦਿਆਂ ਦਾ ਪੰਜਾਬ ਬੰਨਿਓ ਪਹਿਲੀ ਵਾਰੀ ਜਾਣੀ ਸੱਤ ਅੱਠ ਵਜੇ ਤੋਂ ਬਾਅਦ ਲੰਘੇ ਆ, ਕਿਉਂਕਿ ਆਪਾਂ ਨਹੀਂ ਜੰਮੂ ਕਠੂਆ ਢਾਬੇ ਤੇ ਰੁਕ ਜਾਈਦਾ। ਦੇਖ ਲਓ ਜੀ, ਆ ਐਕਸੀਡੈਂਟ ਹੋ ਗਿਆ ਇੱਥੇ ਜਾਣੀ।
ਘੇਰਦਾ ਉਹਨੂੰ ਘੇਰਦਾ ਘੋੜੇ ਵਾਲੇ ਨਾਲ ਹੋ ਗਿਆ,
ਹਾਂ, ਮਾੜਾ ਮੋਟਾ
ਘੋੜੇ ਵਾਲਾ ਹੁਣ
ਬ੍ਰੇਕਾਂ ਬਰੂਕਾਂ ਵੱਜ ਗਈਆਂ ਜਾਂ ਤਾਂ।
ਆਹੋ, ਉਹਨੂੰ ਰੋਕਦਾ ਹੋਊ। ਹਾਂ, ਉਹਦੀ ਸਾਈਡ ਲੱਗੀ ਆ ਉਹਦੇ।
ਪਰਲੀ ਸਾਈਡ।
ਹਾਂ, ਇੱਥੇ ਜੀ ਮਾੜਾ ਜਿਹਾ ਬਸ ਇਸੇ ਕਰਕੇ ਕਹਿੰਦੇ ਹੁੰਦੇ ਆ ਵੀ ਧਿਆਨ ਨਾਲ ਚੱਲੋ ਘਾਟਾਂ 'ਚ। ਮਾੜਾ ਜਿਹਾ ਕਈ ਵਾਰੀ ਗੱਡੀ ਨਾ ਮਾੜੀ ਜੀ ਗਲਤੀ, ਜਦੋਂ ਆਪਾਂ ਪਾਸ ਪੂਸ ਲੈਂਦੇ ਆ, ਉਹਦੇ 'ਚ ਹੀ ਮਾੜੀਆਂ ਮੋਟੀਆਂ ਖਹਿ ਜਾਂਦੀਆਂ ਨੇ। ਸ਼ੀਸ਼ੇ ਸ਼ੂਸ਼ੇ ਤਾਂ ਆਮ ਹੀ ਟੁੱਟੇ ਹੁੰਦੇ ਆ, ਥੋੜ੍ਹੀ ਜਿਹੀ ਹਿਸਾਬ ਨਾਲ ਹੀ ਰੱਖੋ ਜੀ। ਐਮ ਪੀ ਵਾਲੇ ਤਾਂ ਬੰਦ ਨੇ, ਪਰ ਮਹਾਰਾਸ਼ਟਰ ਵਾਲਾ ਬਾਰਡਰ ਹਲੇ ਚੱਲਦਾ ਹੈਗਾ। ਇਹ ਪਲਾਸਨੇਰ ਵਾਲੇ ਬਾਰਡਰ ਆ ਗਏ ਅਸੀਂ। ਇੱਥੇ ਲਾਈਨਾਂ ਲੱਗੀਆਂ ਨੇ ਸੁੱਖ ਨਾਲ ਉਨੀਆਂ ਲੰਬੀਆਂ ਲੰਬੀਆਂ ਹੀ, ਤੇ ਜਾਣੀ ਉਹ ਪਿੱਛੇ ਵਾਲਾ ਘੰਟਾ, ਅੱਧਾ ਘੰਟਾ, ਘੰਟਾ ਬਚ ਗਿਆ। ਇੱਥੇ ਹੁਣ ਖੜਨਾ ਪਊਗਾ। ਲਾ ਲਈ ਆ ਜੀ ਲਾਈਨ ਦੇ ਵਿੱਚ, ਦੇਖਦੇ ਹਾਂ ਅੱਗੇ ਕਿੰਨਾ ਟਾਈਮ ਲੱਗਦਾ। ਟਾਈਮ ਹੋਇਆ ਹੈਗਾ ਹੁਣ ਸਹੀ ਦਸ ਵੱਜ ਕੇ ਗਿਆਰਾਂ ਵੱਜ ਕੇ ਦੋ ਮਿੰਟ। ਲਓ ਜੀ ਮਿੱਤਰੋ ਪਿਆਰਿਓ, ਵੱਜ ਗਏ ਇੱਕ ਵੱਜ ਕੇ ਚਾਲੀ ਮਿੰਟ ਤੇ ਧੁਲੀਆ ਰਹਿ ਗਿਆ ਸਾਨੂੰ ਤੀਹ ਕਿਲੋਮੀਟਰ। ਧੁਲੀਏ ਤੋਂ ਫੇਰ ਟਰਨ ਕਰਾਂਗੇ ਚਾਲੀਸ ਗਾਉਂ, ਕੰਨੜ ਘਾਟ ਹੋ ਕੇ ਫੇਰ ਵੜਾਂਗੇ ਔਰੰਗਾਬਾਦ ਜਾ ਕੇ। ਔਰੰਗਾਬਾਦ ਤੋਂ ਬਾਅਦ ਫੇਰ ਜਾਣਾ ਬੀੜ। ਦੋਨੇ ਘਾਟ ਤਕੜੇ ਆ, ਕੰਨੜ ਘਾਟ ਤੇ ਬੀੜ ਘਾਟ। ਚਲੋ ਇਹ ਵੀ ਤਜਰਬਾ ਹੋ ਜੂ ਇਸ ਵਾਰ, ਦੇਖਦੇ ਆਂ ਤੇ ਤੁਹਾਨੂੰ ਵੀ ਦਿਖਾਉਨੇ ਆ। ਉਹ ਜੀ ਤਿੰਨ ਵੱਜ ਗਏ ਆ ਤੇ ਹੁਣ ਰੋਟੀ ਖਾ ਕੇ ਨਿਕਲੇ ਆ ਸੋਨਗੀਰ ਤੋਂ ਧੁਲੀਏ ਲਈ। ਧੁਲੀਆ ਤਕਰੀਬਨ ਐਸਟੀਮੇਟਨ ਵੀਹ ਦੇ ਅੰਡਰ ਹੀ ਰਹਿ ਗਿਆ। ਉੱਥੋਂ ਫਿਰ ਚਾਲੀਸ ਗਾਉਂ ਵਾਲੇ ਚੌਰਾਹੇ ਤੋਂ ਟਰਨ ਕਰਾਂਗੇ। ਬਾਕੀ ਕੰਨੜ ਘਾਟ ਆਊ ਦਿਨ ਚੜ੍ਹਦੇ ਨੂੰ, ਦਿਖਾਉਨੇ ਆ ਉਹ ਵੀ। ਉਹ ਜੀ ਵੱਜ ਗਏ ਆ ਪੌਣੇ ਚਾਰ ਤੇ ਅਸੀਂ ਧੁਲੀਏ ਤੋਂ ਮੁੜ ਪਏ ਆ ਜੀ ਚਾਲੀਸ ਗਾਉਂ ਵਾਲਾ ਰੋਡ। ਤੇ ਪ੍ਰਮਾਤਮਾ ਸੁੱਖ ਰੱਖੇ ਵੀ ਦਿਨ ਚੜ੍ਹਦੇ ਨੂੰ ਸੱਤ ਸਾਢੇ ਸੱਤ ਵਜੇ ਨੂੰ ਔਰੰਗਾਬਾਦ ਜਾ ਲੱਗਾਂਗੇ, ਕਿਉਂਕਿ ਚਾਰ ਤਾਂ ਵੱਜ ਗਏ ਆ। ਇੱਕ ਸੌ ਪੰਤਾਲੀ ਕਿਲੋਮੀਟਰ ਆ, ਚਾਰ ਕੁ ਘੰਟੇ, ਸਾਢੇ ਤਿੰਨ ਘੰਟੇ ਤਾਂ ਲੱਗਣਗੇ ਹੀ ਲੱਗਣਗੇ। ਤੇ ਉਹ ਤੋਂ ਬਾਅਦ ਫੇਰ ਇੱਕ ਗੱਡੀ ਉੱਥੇ ਰੁਕੂਗੀ ਤੇ ਅਸੀਂ ਗਾਂਹ ਬੀੜ ਨੂੰ ਨਿਕਲਾਂਗੇ। ਬਾਕੀ ਕਰਦੇ ਆਂ ਫਿਰ ਗਾਹਾਂ। ਇਹ ਆ ਗਿਆ ਜੀ ਫਾਟਕ। ਇਹ ਹੁਣ ਅਸੀਂ ਤਾਂ ਬਚ ਗਏ, ਸਾਨੂੰ ਗੱਡੀਆਂ ਜਾਂਦੀਆਂ ਮਿਲੀਆਂ ਨੇ। ਜਾਣੀ ਇਹ ਵੀ ਲੰਬਾ ਟਾਈਮ ਹੀ ਬੰਦ ਹੁੰਦਾ ਮੇਰੇ ਹਿਸਾਬ ਨਾਲ ਇਹ ਧੁਲੀਏ ਤੋਂ ਜਿਹੜਾ ਚਾਲੀਸ ਗਾਉਂ ਰੋਡ ਵਾਲਾ। ਗੱਡੀਆਂ ਜਾਣੀ ਘੱਟੋ ਘੱਟ ਲਾਈਨ ਹੀ ਵੱਢੀ ਜਾਂਦੀ ਸੀ। ਮੈਂ ਪਹਿਲਾਂ ਹੀ ਮੱਥਾ ਠਣਕਿਆ ਮੇਰਾ, ਮੈਂ ਕਿਹਾ ਮੈਂ ਕਿਹਾ ਯਾਰ ਕੋਈ ਫਾਟਕ ਫੂਟਕ ਹੋਊ ਅੱਗੇ, ਕਿਉਂਕਿ ਅੰਦਾਜ਼ਾ ਲੱਗ ਜਾਂਦਾ ਬਈ ਵੀ ਸੁੰਨੇ ਰੋਡ ਤੇ ਜਿੱਥੇ ਕੱਲੀ ਕੱਲੀ ਗੱਡੀ ਟੱਕਰਨੀ ਆ, ਕਿੱਥੇ ਤੁਹਾਨੂੰ ਲਾਈਨ ਵੱਜੀ ਜਾ ਰਹੀ ਆ। ਆਹ ਰੋਡ ਆ ਗਿਆ, ਇਹਦੇ ਵਿੱਚ ਰਲਣਾ ਇਹਨੇ ਆ ਕੇ। ਇਹ ਹੁਣ ਥੋੜ੍ਹਾ ਜਿਹਾ ਕੱਟ ਕੇ, ਇਹ ਪੁਰਾਣਾ ਰੋਡ ਆ ਜਾਣੀ ਉਹ ਨਵਾਂ ਬਣ ਰਿਹਾ ਨਾਲ। ਮਿੱਤਰੋ ਪਿਆਰਿਓ, ਤੇ ਸਾਢੇ ਸੱਤ ਹੋ ਗਏ, ਹਲੇ ਪਹੁੰਚੇ ਨਹੀਂ ਹੈ। ਹਲੇ ਖੜੇ ਆ ਤਕਰੀਬਨ ਨੱਬੇ ਕਿਲੋਮੀਟਰ ਦੂਰ ਔਰੰਗਾਬਾਦ ਤੋਂ। ਇਹ ਹੋ ਗਿਆ ਚੱਕਰ ਐ ਵੀ ਅਸੀਂ ਹੁਣ ਇੱਧਰ ਦਾ ਤਜਰਬਾ ਹੈ ਨਹੀਂ ਸੀ ਨਾ ਔਰੰਗਾਬਾਦ ਸਾਈਡ ਦਾ। ਮੈਂ ਸੁਣਿਆ ਹੋਇਆ ਸੀ, ਉੱਥੋਂ ਮੈਪ ਲਾਇਆ ਵੀ ਧੁਲੀਏ ਤੋਂ ਸਿੱਧਾ ਚਾਲੀਸ ਗਾਉਂ ਹੋ ਕੇ ਤੇ ਇਹ ਦਿਖਾ ਰਿਹਾ ਸੀ, ਤੇ ਚਾਲੀਸ ਗਾਉਂ ਪਹੁੰਚ ਕੇ ਪਤਾ ਲੱਗਿਆ ਵੀ ਕੰਨੜ ਘਾਟ ਵਾਲਾ ਰੋਡ ਬੰਦ ਹੈ। ਫਿਰ ਨੰਦਗਾਉਂ ਹੋ ਕੇ ਮੁੜਨਾ ਪੈ ਗਿਆ। ਹੁਣ ਹੈਗੇ ਨੰਦਗਾਉਂ ਵਾਲਾ ਰੋਡ ਆ ਗਿਆ ਇਹ, ਜਿਹੜਾ ਮਾਲੇਗਾਉਂ ਤੋਂ ਆਉਂਦਾ। ਚਲੋ ਇਹ ਕਿਉਂਕਿ ਪਿੱਛੋਂ ਜਿਹੜਾ ਚਾਲੀਸ ਗਾਉਂ ਤੋਂ ਫਿਰ ਰਸਤਾ ਬੰਦ ਸੀਗਾ ਔਰੰਗਾਬਾਦ ਵਾਲਾ, ਸਾਨੂੰ ਫਿਰ ਨੰਦਗਾਉਂ ਹੋ ਕੇ ਔਰੰਗਾਬਾਦ ਵਾਲਾ ਰਾਹ ਫੜਨਾ ਪਿਆ। ਆਹ ਰਸਤਾ ਨਾ ਇੱਕ ਉਹ ਫੀਲਿੰਗ ਦਵਾ ਰਿਹਾ ਜਿਵੇਂ ਪੁਰਾਣੇ ਆਪਣੇ ਜਿਹੜੇ ਨੱਬੇ ਵਾਲੇ ਦਹਾਕੇ ਵਾਲੇ ਬਾਈ ਨੇ, ਜਿਨ੍ਹਾਂ ਨੇ ਡਰਾਈਵਰੀਆਂ ਕਰੀਆਂ ਨੱਬੇ ਤੋਂ ਦੋ ਹਜ਼ਾਰ ਸੰਨ ਦੇ ਵਿੱਚ, ਜਿਹਨੂੰ ਮੈਂ ਅਕਸਰ ਹੀ ਗੋਲਡਨ ਪੀਰੀਅਡ ਕਹਿਣਾ ਹੁੰਦਾ, ਕਿਉਂਕਿ ਉਹਦੇ ਤੋਂ ਬਾਅਦ ਇੱਕ ਸੜਕਾਂ ਦਾ, ਗੱਡੀਆਂ ਦਾ, ਟਰਾਂਸਪੋਰਟ ਮਹਿਕਮੇ 'ਚ ਇੱਕ ਰੈਵੋਲੂਸ਼ਨ ਆਇਆ ਵੀ ਸਾਰੀਆਂ ਚੀਜ਼ਾਂ ਬਦਲੀਆਂ ਇੱਕਦਮ। ਉਦੋਂ ਪਹਿਲਾਂ ਵਾਲਾ ਪੀਰੀਅਡ ਸੀ, ਆਹ ਰੋਡ ਉੱਦਾਂ ਦਾ ਲੱਗ ਰਿਹਾ ਕੁਛ ਵੀ ਸਿੰਗਲ ਰੋਡ ਆ, ਗੱਡੀ ਤੇ ਗੱਡੀ ਆ ਰਹੀ ਆ, ਇੱਧਰ ਰੁਕੇ ਹੋਏ ਆ। ਆ ਤਾਂ ਗਏ, ਬਸ ਇੱਕ ਉਹ ਕੰਨੜ ਘਾਟ ਦੇ ਬਾਰੇ ਨੌਲੇਜ ਹੈ ਨਹੀਂ ਸੀ, ਕਿਉਂਕਿ ਇੱਧਰ ਕਦੇ ਗੇੜਾ ਨਹੀਂ ਲਾਇਆ। ਇੱਕ ਸਾਡਾ ਟਾਈਮ ਧੁਲੀਏ ਸਵੇਰੇ ਢਾਈ ਕੁ ਵਜੇ ਪਹੁੰਚੇ ਆ ਤੇ ਉੱਥੋਂ ਸਿੱਧੇ ਮੂੰਹ ਚੱਕ ਕੇ ਤੁਰ ਪਏ, ਕਿਸੇ ਨੂੰ ਪੁੱਛਿਆ ਪੱਛਿਆ ਨਹੀਂ। ਗੱਡੀ ਤਾਂ ਉਹ ਰੋਡ ਤੇ ਘੱਟ ਹੀ ਆਉਂਦੀ ਸੀ, ਵੈਸੇ ਪੁੱਛ ਲੈਂਦੇ ਤਾਂ ਵਧੀਆ ਸੀਗਾ। ਅਸੀਂ ਉੱਥੋਂ ਹੀ ਸਿੱਧਾ ਮਾਲੇਗਾਉਂ ਨੂੰ ਹੋ ਕੇ ਕਿਸੇ ਵਧੀਆ ਮੇਨ ਰੋਡ ਆ ਜਾਂਦੇ। ਚਲੋ ਠੀਕ ਆ ਮਿੱਤਰੋ, ਕਰਦੇ ਆ ਅਗਲੀ ਅਪਡੇਟ। ਲੋ ਜੀ, ਵਿਊ ਇੱਥੇ ਵੀ ਵਧੀਆ ਬਣਦਾ, ਪਰ ਰੋਡ ਬਸ ਹੁਣ ਕੀ ਦੱਸੀਏ, ਰੱਬ ਦਾ ਨਾਂ ਹੀ ਆ। ਨੰਦਗਾਉਂ ਔਰੰਗਾਬਾਦ ਵਾਲਾ ਰੋਡ ਹਾਂ, ਬਸ ਵਿਊ ਵਿਊ ਦਾ ਚੱਕਰ ਆ ਤੇ ਵੀਡੀਓ ਵਧੀਆ ਬਣ ਜੂ। ਉਹ ਗੱਡੀਆਂ ਜਾਂਦੀਆਂ, ਦੋ ਕਿਲੋਮੀਟਰ ਦਾ ਸਰਕਲ ਦੀਂਦਾ ਮੂਹਰੇ। ਪਰ ਬਈ ਨਾ ਹੀ ਆਓ ਇੱਧਰਲੇ ਰਸਤੇ, ਇਹਦੇ ਨਾਲੋਂ ਸੌ ਕਿਲੋਮੀਟਰ ਗੇੜ ਪਾ ਲਓ।
ਹਾਂ,
ਸਾਨੂੰ ਤਾਂ ਪਤਾ ਨਹੀਂ ਸੀਗਾ, ਮੈਂ ਤਾਂ ਘੋਲ ਨਹੀਂ ਸੀ ਕਰਨੀ, ਸੌ ਦਾ ਚਾਹੇ ਡੇਢ ਸੌ ਪੈ ਜਾਂਦਾ, ਜਿਹੇ ਜਿਹੇ ਇੱਥੇ ਹਾਲਾਤ ਨੇ ਬਈ ਜਮਾ ਹੀ ਨਹੀਂ। ਇੱਕ ਤਾਂ ਗੱਡੀ ਬਹੁਤ ਜ਼ਿਆਦਾ ਚੱਲਦੀ ਹੈ ਇਸ ਰੋਡ ਤੇ, ਦੂਜਾ ਮੈਪ ਤੇ ਸਰਚ ਕਰਕੇ ਦੇਖਿਆ ਹੋਰ ਨੇੜੇ ਤੇੜੇ ਕੋਈ ਰੋਡ ਵੀ ਨਹੀਂ ਸ਼ੋਅ ਹੋ ਰਿਹਾ, ਨਹੀਂ ਬੰਦਾ ਉਧਰ ਦੀ ਹੋ ਜੇ।
ਗੋਡੇ ਗੋਡੇ ਟੋਏ।
ਬਾਬੇ ਵਾਲਾ ਲਾ ਕੇ ਜਾ ਰਹੀ ਆ ਕਰਮਾਂ ਵਾਲੀ ਘਾਟ, ਇਹ ਵੀ ਭਾਈ ਤਕੜਾ ਹੀ ਆ। ਇਹ ਇਹ ਨੰਦਗਾਉਂ ਵਾਲੇ ਰੋਡ ਤੋਂ ਜਾਣੀ ਗੱਡੀ ਵੀ ਬਹੁਤ ਲੰਘਦੀ ਆ ਤੇ ਰਾਹ ਟੁੱਟਿਆ ਵੀ ਬਹੁਤ ਹੋਇਆ।
ਇਹ ਗੱਡੀ ਵੀ ਓਵਰਲੋਡ ਆ ਥੋੜੀ ਜਿਹੀ।
ਜਿਵੇਂ ਕਹਦੇ ਵੀ ਬੰਦਾ ਚੱਲ ਕਹਿੰਦਾ ਘਾਟ ਆ, ਰਾਹ ਤਾਂ ਸਾਫ਼ ਹੋਵੇ, ਰਾਹ ਵੀ ਬਾਈ ਟੁੱਟਿਆ ਬਹੁਤ ਗਿਆ। ਹਾਂ, ਇੰਨਾ ਕਾ ਵੀ ਲੋਕੇਸ਼ਨ ਦਿਖੀ ਜਾਂਦੀ ਆ ਮੂਹਰੇ, ਤਿੰਨ ਤਿੰਨ ਕਿਲੋਮੀਟਰ, ਦੋ ਦੋ ਕਿਲੋਮੀਟਰ ਗੱਡੀਆਂ ਘੁੰਮਦੀਆਂ ਦਿਖੀ ਜਾਂਦੀਆਂ ਨੇ ਵੀ ਉਹ ਗਈਆਂ, ਉਹ ਗਈਆਂ। ਬਸ ਆਹ ਵਿਊ ਵਧੀਆ ਨੇ। ਵੈਸੇ ਮੇਰੇ ਹਿਸਾਬ ਨਾਲ ਨਹੀਂ, ਇਹਦੇ ਨਾਲੋਂ ਤਾਂ ਬੰਦਾ ਥੋੜਾ ਜਿਹਾ ਸਰਕਲ ਵੱਧ ਘੁੰਮ ਕੇ ਆ ਜਾਵੇ। ਤਲਵਾੜਾ ਲੰਘ ਕੇ ਤੇ ਪਿੰਡ ਜਿਹਾ ਆਉਂਦਾ ਅੱਡਾ ਜਿਹਾ, ਹੁਣ ਚਾਹ ਪਾਣੀ ਨਾ ਢਾਬਾ ਨਾ ਕੋਈ ਹੋਰ ਨਾ ਲੱਲਾ ਨਾ ਭੱਬਾ, ਕੁਛ ਨਹੀਂ ਮਿਲਿਆ ਇੱਥੇ। ਬਸ ਹੁਣ ਖੜੇ ਸੀ ਫਿਰ ਠੰਡਾ ਪੀਣ, ਤੁਰਦੇ ਆਂ ਫਿਰ ਅੱਗੇ। ਅਸੀਂ ਸੀਗੇ ਨੇੜੇ ਔਰੰਗਾਬਾਦ ਦੇ। ਵੈਸੇ ਤੁਹਾਨੂੰ ਇੱਕ ਜਾਣਕਾਰੀ ਦੇ ਦਿਆਂ ਵੀ ਔਰੰਗਾਬਾਦ ਦਾ ਨਾਂ ਚੇਂਜ ਕਰਕੇ ਛਤਰਪਤੀ ਸ਼ਿਵਾਜੀ ਨਗਰ ਰੱਖਤਾ। ਹੁਣ ਨਾ ਲੋਕਲ ਬੰਦੇ ਮਰਾਠੀ ਮਹਾਰਾਸ਼ਟਰੀ ਔਰੰਗਾਬਾਦ ਕਹੇ ਤੇ ਨਾ ਤਕਲੀਫ ਮੰਨਦੇ ਆ। ਜਾਣੀ ਇੱਕ ਦੋ ਜਗ੍ਹਾ ਤੋਂ ਪੁੱਛਿਆ, ਉਹਨਾਂ ਨੇ ਕਿਹਾ ਵੀ ਉਹ ਨਾਂ ਨਹੀਂ ਲੈਣਾ। ਬੋਰਡਾਂ ਦੇ ਉੱਤੇ ਕਾਲਖ ਮਲੀ ਪਈ ਆ, ਔਰੰਗਾਬਾਦ ਨਾਂ ਚੇਂਜ ਹੋ ਗਿਆ। ਤੇ ਹੁਣ ਜੇ ਕਿਸੇ ਤੋਂ ਆਪਾਂ ਪੁੱਛਣਾ ਕਿੱਥੇ ਜਾਣਾ, ਛਤਰਪਤੀ ਸ਼ਿਵਾਜੀ ਨਗਰ। ਹੁਣ ਇਹ ਨਵਾਂ ਨਾਂ ਇਹਨਾਂ ਨੇ ਇਹ ਰੱਖਤਾ ਛਤਰਪਤੀ ਸ਼ਿਵਾਜੀ। ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣ ਲੱਗਿਆ ਸੀ ਵੀ ਆਪਾਂ ਦਰਖਤ ਦਰੁਖਤ ਜੇ ਛੱਡੇ ਹੀ ਨਹੀਂ ਖੇਤਾਂ 'ਚ ਨਾ। ਆਹ ਦੇਖ ਲਓ, ਚਲੋ ਉਹ ਗੱਲ ਵੱਖਰੀ ਆ, ਆਪਾਂ ਕਹਿੰਦੇ ਆ ਹਨਾ ਵੀ ਜ਼ਮੀਨਾਂ ਚਾਹੇ ਵੀ ਥੋੜਾ ਮੋਟਾ ਉੱਚਾ ਨੀਵਾਂ ਏਰੀਆ ਹੋ ਸਕਦਾ, ਪਰ ਆ ਪੱਧਰੀਆਂ ਤਾਂ ਪਈਆਂ ਨੇ ਨਾ। ਇਹਨਾਂ ਦੇ ਕਿਨਾਰਿਆਂ ਤੇ ਵੱਟਾਂ ਨਾਲ ਤੁਸੀਂ ਦੇਖੋ ਇੱਕ ਕਿਸਮ ਦਾ ਖੇਤਾਂ ਦੇ ਵਿੱਚ ਵੀ ਜੰਗਲ ਵਾਲਾ ਹੀ ਮਾਹੌਲ ਆ। ਹਰੇਕ ਦੇ ਖੇਤ 'ਚ ਦਰਖਤ ਹੀ ਦਰਖਤ ਖੜਾ ਬਾਈ। ਤੇ ਇਹ ਏਰੀਏ ਹੈ ਵੀ ਇਹੋ ਜਿਹੇ ਨੇ ਬਈ ਮੀਂਹ ਲਈ ਰੱਬ ਦੀਆਂ ਮਿੰਨਤਾਂ ਨਹੀਂ ਕਰਨੀਆਂ ਪੈਂਦੀਆਂ। ਮਹੀਨੇ 'ਚ ਘੱਟੋ ਘੱਟ ਦਸ ਦਿਨ ਤਾਂ ਮੀਂਹ ਪੈਣਾ ਹੀ ਪੈਣਾ। ਆਹ ਦੇਖੋ, ਆਹ ਵੀ ਕਿਸੇ ਦੀ ਖੇਤੀ ਵਾਲੀ ਜ਼ਮੀਨ ਆ, ਬਾਉਂਡਰੀ ਦੇਖੋ ਦਰਖਤਾਂ ਨਾਲ ਮਾਰੀ ਹੋਈ। ਉਹ ਦੇਖੋ ਉਰਲਾ ਪਾਸਾ ਵੀ ਆਹ ਦੇਖੋ ਉਪਜਾਊ ਆ, ਉਹਦੇ ਵਿੱਚ ਵੀ ਉਪਜਾਊ ਆ, ਫਸਲ ਬੀਜੀ ਹੋਈ ਆ। ਤੇ ਇਹਦੇ ਆਲੇ ਦੁਆਲੇ ਬਾਉਂਡਰੀ ਦਰਖਤਾਂ ਦੀ ਵੱਜੀ ਹੋਈ ਆ। ਇਹ ਮਹਾਰਾਜ ਆਪਣੇ ਵੀ ਇਹ ਚੀਜ਼ਾਂ ਹੁੰਦੀਆਂ ਸੀ। ਆਹ ਦੇਖੋ ਇੱਧਰ, ਆਹ ਸਾਰਾ ਬਾਗਲਾ ਦਰਖਤਾਂ ਨਾਲ ਹੀ ਵੱਜਿਆ ਹੋਇਆ। ਤੇ ਆਪਣੇ ਵੀ ਇਹ ਚੀਜ਼ਾਂ ਹੁੰਦੀਆਂ ਸੀ, ਆਪਾਂ ਘਟਾ ਗਏ। ਆਪਾਂ ਮੇਰੇ ਹਿਸਾਬ ਨਾਲ ਹਲੇ ਵੀ ਦੇਰ ਨਹੀਂ ਹੋਈ, ਆਪਾਂ ਦਰਖਤ ਲਾਈਏ, ਹਰਿਆਲੀ ਸੋਹਣੀ ਲੱਗਦੀ ਆ। ਬਹੁਤ ਚੀਜ਼ਾਂ ਦਾ ਹਵਾ ਦਾ ਹਵਾ ਦਾ ਸਾਹ ਲੈਣ 'ਚ ਪਤਾ ਲੱਗਦਾ ਹੁੰਦਾ ਬਾਈ। ਜਿਹੜੇ ਜਦੋਂ ਆਪਾਂ ਕਿਤੇ ਜਾਂਦੇ ਆ ਨਾ ਘੁੰਮਣ ਹਿਮਾਚਲ ਜਾਂ ਉੱਤਰਾਖੰਡ, ਉੱਥੇ ਜਦੋਂ ਹੇਠਲੇ ਪਹਾੜਾਂ ਤੋਂ ਤਾਂਹ ਨੂੰ ਚੜ੍ਹਨ ਲੱਗਦੇ ਆ, ਪਤਾ ਲੱਗਦਾ ਨਾ ਸਾਹ ਦਾ। ਤੇ ਫਿਰ ਜਦੋਂ ਆਪਾਂ ਤਾਂਹ ਲੇਹ ਲਦਾਖ ਵੱਲ ਜਿੱਥੇ ਦਰਖਤ ਨਹੀਂ ਹੈਗੇ, ਜਦੋਂ ਉੱਧਰ ਨੂੰ ਚੜ੍ਹਦੇ ਆ, ਉੱਥੇ ਵੀ ਫਿਰ ਮਹਿਸੂਸ ਹੁੰਦਾ ਹੁੰਦਾ ਵੀ ਦਰਖਤਾਂ ਦੀ ਘਾਟ ਕੀ ਚੀਜ਼ ਹੈ।
ਤੇ ਆਪਾਂ ਨੂੰ ਵੀ ਬਈ ਖੇਤ ਲਾਉਣੇ ਚਾਹੀਦੇ ਆ ਮੇਰੇ ਹਿਸਾਬ ਜੀ। ਵੱਡਾ ਰੋਡ ਆ ਚੜੇ ਜਿਹੜਾ ਧੁਲੀਏ ਔਰੰਗਾਬਾਦ ਵਾਲਾ, ਜਾਣੀ ਕਿ ਮੇਨ ਰੋਡ ਆ, ਬੀੜ ਨੂੰ ਜਾਂਦਾ। ਉਹ ਰਸਤੇ 'ਚ ਸਾਨੂੰ ਸਵੇਰੇ ਮੋੜਤਾ ਸੀ ਉਹਨਾਂ ਨੇ ਵੀ ਕੰਨੜ ਘਾਟ ਬੰਦ ਹੈ। ਤੇ ਹੁਣ ਇਸ ਰੋਡ ਆ ਚੜੇ, ਆਉਂਦੇ ਹੀ ਲੁੱਟ ਲਿਆ ਸ਼ਿਕਾਰੀਆਂ ਨੇ। ਖੜੇ ਸੀ ਉਹ ਤਿੰਨ ਸੌ ਦੀ ਪਰਚੀ ਵਾਲੇ, ਹਜੇ ਡੇਢ ਸੌ ਤੋਂ ਉੱਤੇ ਬਾਟ ਰਹਿੰਦੀ ਆ, ਦੇਖੋ ਕੀ ਬਣਦਾ। ਇਹ ਜਾਣੀ ਮਹਾਰਾਸ਼ਟਰ 'ਚ ਇਹ ਕੰਮ ਨਹੀਂ ਜੀ ਹਟ ਸਕਦਾ। ਹਰ ਜਗ੍ਹਾ ਤੇ ਕਿਤੇ ਰਿਫਲੈਕਟਰ ਲਈ ਖੜੇ ਆ, ਕਿਤੇ ਪਤੰਦਰ ਤਿੰਨ ਸੌ ਵਾਲੀ ਪਰਚੀ ਲਈ ਖੜੇ ਆ, ਕਿਤੇ ਛੇ ਸੌ ਵਾਲੀ ਪਰਚੀ ਲਈ ਖੜੇ ਆ। ਬਸ ਲੁੱਟੀ ਜਾਂਦੇ ਆ। ਬਾਰਡਰ ਤੇ ਵੀ ਲੁੱਟ ਲੈਂਦੇ ਆ, ਕੱਪੜੇ ਲਾਹ ਲੈਂਦੇ ਆ, ਗਾਂਹ ਰਹਿੰਦਾ ਖੂੰਹਦਾ ਜਿਹੜਾ ਕੁਝ ਬਚਿਆ ਹੁੰਦਾ ਉਹ ਇੱਥੇ ਲਾਹ ਲੈਂਦੇ ਆ। ਦੇਖੋ ਮਿੱਤਰੋ ਕੁਦਰਤ ਦੀ ਕਲਾਕਾਰੀ, ਐਵੇਂ ਨਹੀਂ ਆਪਾਂ ਕਹਿੰਦੇ ਹੁੰਦੇ ਬਈ ਰੱਬ ਨੇ ਜਿਹੜੀ ਕਲਾਕਾਰੀ ਕਰਤੀ ਨਾ, ਉਹ ਇਨਸਾਨ ਕਿੱਥੇ ਜਿੰਨੇ ਮਰਜ਼ੀ ਡਿਜ਼ਾਈਨ ਬਣਾ ਲਵੇ। ਆਹ ਦੇਖ ਲਓ, ਇਹ ਬਾਈਪਾਸ ਤਕਰੀਬਨ ਚੜ੍ਹ ਗਏ ਹਾਂ ਅਸੀਂ ਛਤਰਪਤੀ ਸ਼ਿਵਾਜੀ ਨਗਰ ਦਾ, ਯਾਨੀ ਜਿਹਦਾ ਪੁਰਾਣਾ ਨਾਂ ਔਰੰਗਾਬਾਦ ਸੀ। ਦੇਖੋ ਆਹ ਬਾਈਪਾਸ ਹੈ ਜੀ ਔਰੰਗਾਬਾਦ ਦਾ, ਬਹੁਤ ਸੋਹਣਾ ਲੱਗਦਾ, ਹਰਿਆਲੀ ਵੀ ਬਹੁਤ ਆ। ਤੇ ਆ ਸਾਹਮਣੇ ਪਹਾੜ ਟੱਕਰ ਤੇ ਖੜਾ ਜਮਾ। ਦੇਖੋ ਇਹ ਚੀਜ਼ਾਂ ਆ ਨਾਲ ਬਣ ਰਿਹਾ ਕੁਛ, ਸ਼ਾਇਦ ਡਿੱਗੀ ਡੁੱਗੀ ਪਾਣੀ ਲਈ ਬਣ ਰਹੀ ਹੈ।